ਵਾਹਿਗੁਰੂ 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 ਵਾਹਿਗੁਰੂ।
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਚਰਨ ਨਾ ਛਾਡੋ, ਚਰਨ ਨਾ ਛਾਡੋ।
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 ਸਰੀਰ ਕਲ ਜਾਏ, ਸਰੀਰ ਕਲ ਜਾਏ।
ਸਰੀਰ ਕਲ ਜਾਏ, ਸਰੀਰ ਕਲ ਜਾਏ।
ਚਰਨ ਨਾ ਛਾਡੋ ਤੇਰੇ ਚਰਨ ਨਾ ਛਾਡੋ।
ਚਰਨ ਨਾ ਛਾਡੋ ਤੇਰੇ ਚਰਨ ਨਾ ਛਾਡੋ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪ੍ਰਾਣੀ, ਆਇਓ ਲਾਹਾ ਲੈਣ।
ਆਇਓ ਲਾਹਾ ਲੈਣ ਪੁਰਾਣੀ ਆਇਓ ਲਾਹਾ ਲੈਣ।
ਲੱਗਾ ਕਿਤ ਕੁ ਫਕੜੈ, ਲੱਗਾ ਕਿਤ ਕੁ ਫਕੜੈ।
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 ਮੁਕਦੀ ਚੱਲੀ ਰੈਣ, ਮੁਕਦੀ ਚੱਲੀ ਰੈਣ।
ਮੁਕਦੀ ਚੱਲੀ ਰੈਣ, ਮੁਕਦੀ ਚੱਲੀ ਰੈਣ।
ਰੈਣ ਗਵਾਈ ਸੋਏ ਕੈ, ਰੈਣ ਗਵਾਈ ਸੋਏ ਕੈ।
ਰੈਣ ਗਵਾਈ ਸੋਏ ਕੈ, ਰੈਣ ਗਵਾਈ ਸੋਏ ਕੈ।
ਵਾਹਿਗੁਰੂ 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 ਵਾਹਿਗੁਰੂ।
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 ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ।
ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਮੈਂ ਆਇਆ ਦੂਰੋਂ ਚੱਲ ਕੇ, ਮੈਂ ਆਇਆ ਦੂਰੋਂ ਚੱਲ ਕੇ।
ਆਇਆ ਦੂਰੋਂ ਚੱਲ ਕੇ, ਮੈਂ ਆਇਆ ਦੂਰੋਂ ਚੱਲ ਕੇ।
ਤੱਕੀ ਤੋ ਸ਼ਰਨਾਏ, ਤੱਕੀ ਤੋ ਸ਼ਰਨਾਏ।
ਤੱਕੀ ਤੋ ਸ਼ਰਨਾਏ, ਤੱਕੀ ਤੋ ਸ਼ਰਨਾਏ। ਤੁਮ ਸਰ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ।
ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਦੀਜੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੈ, ਇਹ ਜਨਮ ਤੁਮਾਰੇ ਲੇਖੈ।
ਇਹ ਜਨਮ ਤੁਮਾਰੇ ਲੇਖੈ, ਇਹ ਜਨਮ ਤੁਮਾਰੇ ਲੇਖੈ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਚਿਰ ਪਇਓ ਦਰਸ਼ਨ ਦੇਖੈ, ਚਿਰ ਪਇਓ ਦਰਸ਼ਨ ਦੇਖੈ।
ਚਿਰ ਪਇਓ ਦਰਸ਼ਨ ਦੇਖੈ, ਚਿਰ ਪਇਓ ਦਰਸ਼ਨ ਦੇਖੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ। ਵਾਹਿਗੁਰੂ।